ਲੁਧਿਆਣੇ ਦੇ ਵਿੱਚ ਲੰਘੀ ਰਾਤ ਵਾਕਾ ਹੋ ਗਿਆ। Palace ਦੇ ਵਿੱਚ, ਨਾਮੀ Palace ਦੇ ਵਿੱਚ, ਪੱਖੋਵਾਲ ਰੋਡ ਤੇ ਸਥਿਤ ਬਾਥ ਕੈਸਲ ਦੇ ਵਿੱਚ ਅਚਾਨਕ ਗੋਲੀਆਂ ਚੱਲ ਪਈਆਂ, ਜਿਸ ਤੋਂ ਬਾਅਦ ਉੱਥੇ ਲੋਕ ਜ਼ਖਮੀ ਵੀ ਹੋਏ ਅਤੇ ਦੋ ਦੀ ਮੌਤ ਵੀ ਹੋ ਗਈ। ਜਿਸ ਲਾੜੇ ਦਾ ਵਿਆਹ ਸੀ, ਉਸ ਲਾੜੇ ਦੀ ਮਾਸੀ ਅਤੇ ਇੱਕ ਹੋਰ ਰਿਸ਼ਤੇਦਾਰ, ਉਹਨਾਂ ਦੀ ਮੌਤ ਹੋ ਗਈ ਹੈ, ਜਦਕਿ ਕੁਝ ਰਿਸ਼ਤੇਦਾਰ ਜ਼ਖਮੀ ਦੱਸੇ ਜਾ ਰਹੇ ਆ। ਜ਼ਖਮੀਆਂ ਨੂੰ ਡੀਐਮਸੀ ਭਰਤੀ ਕਰਾਇਆ ਜਾਂਦਾ ਹੈ ਐਮਰਜੈਂਸੀ ਵਿੱਚ। ਪਰ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਦਾਅਵਾ ਕਰਦੀ ਹੈ ਕਿ 6 ਜਣੇ ਤਾਂ ਪਹਿਲਾਂ ਹੀ ਰਾਉਂਡ ਅਪ ਕਰ ਲਏ ਤੇ 8 ਜਣੇ FIR 'ਚ ਨਾਮਜ਼ਦ ਕੀਤੇ ਗਏ ਨੇ। FIR ਦੇ ਵਿੱਚ ਜਿਨ੍ਹਾਂ ਦਾ ਨਾਮ ਹੈ, ਉਹਨਾਂ ਦੇ ਵਿੱਚ ਦੋ ਨਾਮ ਅਜਿਹੇ ਨੇ ਜਿਹੜੇ ਮੁੱਖ ਤੌਰ ਦੇ ਉੱਤੇ ਵਿਚਾਰੇ ਜਾ ਰਹੇ ਹੈ, ਦੋ ਜਣੇ ਜਿਹੜੇ ਆਪਸ 'ਚ ਭਿੜ ਗਏ। ਪੁਲਿਸ ਦਾਅਵਾ ਕਰਦੀ ਹੈ ਇਹ ਕੋਈ ਗੈਂਗ ਵਾਰ ਨਹੀਂ ਹੈ, ਇਹ ਕੋਈ ਗੈਂਗਸਟਰ ਨਹੀਂ ਹੈ, ਇਹ ਮਾਮੂਲੀ ਬਦਮਾਸ਼ ਨੇ ਔਰ ਉਹਨਾਂ ਬਦਮਾਸ਼ਾਂ ਨੇ ਕਹਿੰਦੇ ਕਿ ਆਪਸ ਦੇ ਵਿੱਚ ਗੋਲੀਆਂ ਚਲਾਤੀਆਂ, ਖਹਿ ਪਿਆ ਕੋਈ ਉੱਥੇ, ਖਹਿਬਾਜੀ ਹੋ ਗਈ। ਸ਼ਗਨਾਂ ਦਾ ਮਾਹੌਲ ਸੀ, ਵਿਆਹ ਧਰਿਆ ਹੋਇਆ ਸੀ ਔਰ ਉਸੇ ਵਿਆਹ ਦੇ ਵਿੱਚ ਅਚਾਨਕ ਸੱਥਰ ਵਿਛ ਗਏ, ਅਚਾਨਕ ਗੋਲੀਆਂ ਚੱਲ ਪਈਆਂ, ਦਹਿਸ਼ਤ ਦਾ ਮਾਹੌਲ ਚਾਰੋਂ ਪਾਸੇ। ਜਿੱਥੇ ਸ਼ਗਨ ਮਨਾਏ ਜਾ ਰਹੇ ਸਨ, ਉੱਥੇ ਕੀਰਨੇ ਪੈਣ ਲੱਗ ਗਏ। ਇਹੋ ਜਿਹੀ ਸਥਿਤੀ ਲੁਧਿਆਣੇ ਵਿੱਚ ਪੱਖੋਵਾਲ ਰੋਡ ਦੇ ਉੱਤੇ ਬਣ ਗਈ। ਜੋ ਜਾਣਕਾਰੀ ਸਾਹਮਣੇ ਆ ਰਹੀ ਹੈ, FIR ਦੇ ਵਿੱਚ ਜਿਹੜੇ 8 ਨਾਮ ਨੇ, ਪਹਿਲਾਂ ਤਾਂ ਉਹ ਦੱਸ ਦਿੰਦੇ ਆ। ਅੰਕੁਰ ਤੇ ਦੂਸਰਾ ਨਾਮ ਵਿਸ਼ੇਸ਼ ਤੌਰ ਦੇ ਉੱਤੇ ਦੱਸਣਾ ਚਾਹੁੰਦੇ ਆ ਸ਼ੁਭਮ ਉਰਫ ਮੋਟਾ। ਇਹ ਦੋ ਜਣੇ ਮੁੱਖ ਤੌਰ ਤੇ ਵਿਚਾਰੇ ਜਾ ਰਹੇ ਆ, ਜਿਹੜੇ ਦੋਵੇਂ ਬਦਮਾਸ਼ ਦੱਸੇ ਜਾ ਰਹੇ ਆ। ਇਹਨਾਂ ਦਾ ਨਾਮ ਵਿੱਚ ਲਿਖਿਆ ਗਿਆ। ਇਸ ਤੋਂ ਬਾਅਦ ਜਸਵੀਰ ਸਿੰਘ, ਫਿਰ ਰੂਬਲ ਪ੍ਰਧਾਨ, ਜਤਿੰਦਰ ਕੁਮਾਰ ਡਾਬਰ, ਯੁਵਰਾਜ ਸਿੰਘ ਅਤੇ ਦੋ ਅਣਪਛਾਤੇ ਵਿਅਕਤੀ ਵੀ ਇਸ ਦੇ ਵਿੱਚ ਸ਼ਾਮਿਲ ਕੀਤੇ ਗਏ ਨੇ। ਪੁਲਿਸ ਦਾਅਵਾ ਕਰਦੀ ਹੈ ਕਿ 6 ਜਣੇ ਤਾਂ ਰਾਤ ਹੀ ਰਾਉਂਡ ਅਪ ਕਰ ਲਏ ਤੇ ਉਸ ਤੋਂ ਬਾਅਦ ਹੁਣ FIR ਵੀ ਜਿਹੜੀ ਸਾਹਮਣੇ ਆ ਗਈ ਹੈ। FIR ਦੇ ਉੱਤੇ ਵਿਸ਼ੇਸ਼ ਗੌਰ ਕਰਨੀ ਜ਼ਰੂਰੀ ਹੈ। FIR ਦੇ ਵਿੱਚ ਜਿਹੜੀਆਂ ਧਾਰਾਵਾਂ ਲਾਈਆਂ ਗਈਆਂ ਨੇ, ਉਹਨਾਂ ਉੱਤੇ ਵੀ ਗੌਰ ਕਰਨਾ ਜ਼ਰੂਰੀ ਹੈ। BNS ਦੀ 109, BNS ਦੀ ਧਾਰਾ 103, ਭਾਰਤੀ ਨਿਆਂ ਸੰਹਿਤ ਦੀ ਧਾਰਾ 191 ਦਾ ਕਲੌਜ਼ ਤੀਜਾ, BNS ਦੀ 190 ਧਾਰਾ 25 ਤੇ 27 BNS ਇਸ ਦੇ ਵਿੱਚ ਦਰਜ ਕੀਤੇ ਗਏ ਨੇ ਔਰ ਇਸ FIR ਦੇ ਬਿਨਾਹ ਦੇ ਉੱਤੇ ਹੁਣ ਪੁਲਿਸ ਜਿਹੜੀ ਅਗਲੇਰੀ ਕਾਰਵਾਈ ਅਮਲ 'ਚ ਲਿਆ ਰਹੀ ਹੈ। ਲੁਧਿਆਣਾ ਦੇ ਕਮਿਸ਼ਨਰ ਸਵਪਨ ਸ਼ਰਮਾ ਨੇ ਵੀ ਇਸ ਉੱਤੇ ਵਿਸ਼ੇਸ਼ ਜਾਣਕਾਰੀ ਸਾਂਝੀ ਕੀਤੀ ਹੈ। ਆਖਿਰਕਾਰ ਲੁਧਿਆਣੇ ਵਿੱਚ ਹੋਇਆ ਕੀ ਹੈ, ਆਓ ਜਾਣਨ ਦੀ ਕੋਸ਼ਿਸ਼ ਕਰਦੇ ਹਾਂ।
ਹਾਂਜੀ।
सर, आज जो फायरिंग हुई है देर रात से, ये क्या मामला है पूरा, ये जो बात कासल में हुई है जी?
ਬਾਤ ਅਸਲ में ਜੋ ਜਿਹੜੀ ਫਾਇਰਿੰਗ ਹੋਈ ਹੈ, ਇੱਕ ਮੁੰਡਾ ਸੀਗਾ ਵਰਿੰਦਰ, ਜਿਹਦਾ ਵਿਆਹ ਸੀਗਾ।
ਜੀ।
ਇਹਨੇ ਆਪਣੇ ਦੋਸਤ ਇਨਵਾਈਟ ਕੀਤੇ ਸੀਗੇ ਉਨ ਦੋਸਤਾਂ ਵਿੱਚੋਂ ਦੋ ਵਿਅਕਤੀ ਸੀਗੇ, ਇੱਕ ਦਾ ਨਾਮ ਸ਼ੁਭਮ ਅਗਰਵਾਲ ਹੈ, ਦੂਜੇ ਦਾ ਨਾਮ ਅੰਕੁਰ ਹੈ। ਇਹ ਵੀ ਆਪਣੇ ਦੋਸਤਾਂ ਨਾਲ ਆਏ ਹੋਏ ਸੀਗੇ ਤੇ ਕਿਸੇ ਕਾਰਨਵਸ਼ ਇਹਨਾਂ ਦੀ ਆਪਸ 'ਚ ਤੂ ਤੂ ਮੈਂ ਮੈਂ ਹੋ ਗਈ। ਜਦ ਤੂ ਤੂ ਮੈਂ ਮੈਂ ਹੋ ਗਈ, ਗਾਲੀ ਗਲੋਚ ਸ਼ੁਰੂ ਹੋ ਗਿਆ, ਕੁੱਟਮਾਰ ਸ਼ੁਰੂ ਹੋ ਗਈ ਤੇ ਕੁਝ ਬੰਦੇ ਜਿਹੜੇ ਹੈ ਇਹਨਾਂ ਦੇ ਨਾਲ ਦੇ 3 ਤੋਂ 4 ਦੇ ਕਰੀਬ, ਉਹਨਾਂ ਦੇ ਕੋਲ ਵੈਪਨ ਵੀ ਸੀਗੇ। ਉਹਨਾਂ ਨੇ ਇੱਕ ਦੂਜੇ ਤੇ ਫਾਇਰ ਕੀਤਾ ਜੀ। ਟੋਟਲ ਫਾਇਰ ਜਿਹੜਾ ਹੋਇਆ ਉਹ 20 ਤੋਂ 25 ਤੱਕ ਫਾਇਰ ਹੋਏ ਜੀ ਤੇ ਜਿਹੜੇ ਗੈਸਟ ਸੀਗੇ, ਦੋ ਗੈਸਟ ਲੱਗੀ ਸੀਗੀ ਉਹਨਾਂ ਨੂੰ ਗੋਲੀ, ਹਸਪੀਟਲ ਜਾ ਕੇ ਉਹਨਾਂ ਦੀ ਡੈਥ ਹੋ ਗਈ ਹੈ। ਪੁਲਿਸ ਮੌਕੇ ਤੇ ਪਹੁੰਚ ਗਈ ਸੀ ਕੋਈ 20 ਮਿੰਟਾਂ 'ਚ। ਕੈਸਲ ਜਿਹੜਾ ਹੈ ਪੂਰਾ ਬਾਥ ਕੈਸਲ ਮੈਰਿਜ ਪੈਲੇਸ, ਉਹ ਸੀਲ ਕਰਤਾ, ਲੋਕਾਂ ਨੂੰ ਆਪਣੇ ਘਰ ਭੇਜਤਾ। ਪਰਚਾ ਦਰਜ ਹੋ ਗਿਆ ਜੀ। 6 ਲੋਕ ਰਾਉਂਡ ਅਪ ਹੋ ਗਏ, ਕੋਈ 6-7 ਹੋਰ ਹੈ ਜੋ ਜਿਹੜੇ ਸੀਸੀਟੀਵੀ ਫੁਟੇਜ 'ਚ ਆਏ ਹੈ, ਜਿਹੜੇ ਰਾਉਂਡ ਅਪ ਕਰਨੇ ਹੈ। ਇਸ ਤੋਂ ਇਲਾਵਾ ਜਿਸ ਬੰਦੇ ਨੇ ਇਨਵਾਈਟ ਦਿੱਤਾ ਸੀਗਾ ਇਹਨਾਂ ਨੂੰ, ਤੇ ਹਿਦਾਇਤ ਬਿਲਕੁਲ ਕਲੀਅਰ ਹੈ ਸਰਕਾਰ ਦੀ ਵੀ ਤੇ ਐਡਮਿਨਿਸਟ੍ਰੇਸ਼ਨ ਦੀ ਵੀ ਕਿ ਵੈਪਨ ਜਿਹੜੇ ਹੈ ਉਹ ਮੈਰਿਜ ਪੈਲੇਸ 'ਚ ਨਹੀਂ ਲੈ ਕੇ ਜਾਣੇ ਹੈ। ਉਹਦੇ ਤੇ ਵੀ ਕਾਰਵਾਈ ਕੀਤੀ ਹੈ ਆਪਾਂ, ਪਰਚਾ ਉਹ ਰਜਿਸਟਰ ਹੋਇਆ ਹੈ ਮੈਰਿਜ ਪੈਲੇਸ ਦੀ ਜਿਹੜੀ ਮੈਨੇਜਮੈਂਟ ਹੈ ਉਹਦੇ ਅਗੇਂਸਟ ਵੀ ਤੇ ਜਿਨ੍ਹਾਂ ਨੇ ਇਨਵਾਈਟ ਕੀਤਾ ਸੀਗਾ ਉਹਨਾਂ ਨੇ ਵੀ।
ਸਰ, ਇੱਕ ਜਿਹੜਾ ਘਾਇਲ ਹੈ ਉਹ ਡੀਐਮਸੀ ਦੇ ਵਿੱਚ ਐਡਮਿਟ ਹੈ, ਉਹਦਾ ਕੀ ਨਾਮ ਹੈ ਤੇ ਉਹਦੇ ਤੇ ਵੀ ਐਫਆਈਆਰ ਹੋਈ ਹੈ?
ਜੀ, ਉਹ ਜਿਹੜਾ ਘਾਇਲ ਹੈ, ਜਿਹਦੇ ਹੱਥ 'ਚ ਗੋਲੀ ਜਿਹੜੀ ਲੱਗੀ ਹੈ, ਉਹ ਅੰਕੁਰ ਦਾ ਸਾਥੀ ਸੀਗਾ ਜੀ।
ਜਤਿੰਦਰ ਨਾਮ?
ਹਾਂ,
ਸਰ, ਜਿਹਨੇ ਡੈਥ ਹੋਈ ਉਹ ਲੇਡੀਜ਼ ਹੈ ਜੈਂਟਸ ਹੈ?
ਇੱਕ ਲੇਡੀ, ਇੱਕ ਜੈਂਟ ਹੈ ਜੀ।
सर, कारण क्या अभी तक आया सामने सर इनकी लड़ाई का?
ਸਰ, ਜਿਹਨਾਂ ਡੈਥ ਹੋਈ
इनका कारण ये पहले भी एक दो बार झगड़े हैं, ठीक है।
जी सर।
इनके जो ग्रुप है लड़कों का, इनकी आपस में पहले भी एक दो बार झड़प हुई है और 3-4 ऐसे भी हैं जिन पे लड़ाई झगड़े के पहले लड़ाई झगड़े का रिकॉर्ड है, केसेस है।
जी जी सर। केसेस हैं
सर, एक चीज
ਸਰ, जिनकी डेथ हुई उनकी
सर, इसमें बच्चा भी
कर दीजिए, क्लियर
क्या
बताया जा रहा
कर दीजिए सर,
पहचान क्या
है, इसमें
ये गैंगस्टर
है?
बच्चा भी बताया जा रहा है एक छोटा।
है सर?
नहीं, बच्चा नहीं जी,
सर, लाइसेंसिंग वेपन है?
सर, एक चीज क्लियर कर दीजिए, ये गैंगस्टर है या बदमाश है?
ना आप बदमाश कह लो ना आप गैंगस्टर कह लो जी।
सर,
ये बिल्कुल गली के जैसे लड़के इकट्ठे होके एक दूसरे को गाली गलौज करते हैं, वर्चस्व की लड़ाई टाइप वो है जी।
सर, जो डेथ हुई है उनकी आइडेंटिफिकेशन क्या हुई है, पहचान?
दो दो हैं, वो आपको प्रेस नोट में मिल
सर, कोई
सर, लाइसेंसिंग
जाएगा जी।
जलंधर का भी था जिसमें डेथ हुई है किसी की लेडीज, कोई
वेपन है ये?
सर, लेडी वगैरह की इंफॉर्मेशन है?
जलंधर की?
एक लेडी है जी, एक जेंट्स है।
सर, टोटल कितने इंजर्ड हुए थे?
इंजर्ड, एक इंजर्ड है जी।
सर, अब बाकी के जो मैरिज पैलेसेस वाले हैं, अब आने वाले टाइम में इनको क्या सख्त और हिदायतें दी जाएगी कि जी जी सर।
देखो जी, ये तो बिल्कुल क्लियर कट ऑर्डर्स हैं जी, क्लियर कट ऑर्डर्स कि मैरिज पैलेस में वेपन नहीं जाएगा और इसकी जिम्मेवारी है वो मैरिज पैलेस की मैनेजमेंट की है जी।
जी सर, वहाँ पे जिनके जी सर, जिनके लाइसेंस जी
कि एक मिनट, एक मिनट जी, एक मिनट, एक मिनट, एक मिनट, आप एक मिनट मुझे कंप्लीट करने दीजिए।
सर, वीआईपीज भी थे।
क्लियर कट डायरेक्शंस हैं, ऑर्डर्स 144 के निकले हुए हैं। जैसे कोई वॉयलेशन करेगा जी, मैनेजमेंट को हम बुक करेंगे और इस केस में भी जो लड़के बच गए हैं उन पर सख्त से सख्त कार्रवाई होगी जी।
सर, जिनके लाइसेंस इशू हुए हैं हथियारों के,
उनके कैंसिल रिव्यू, वो कैंसिल होंगे जी।
सर, वीआईपी वगैरह भी थे मौके पर, उनको भी कोई
विधायक आए थे उस समय क्या?
नहीं, ये we are not aware. वो किसी ने इनवाइट, वो अगर कोई आया भी होगा तो वो इनविटेशन पे आए होंगे, इसने इनवाइट किया होगा, जैसे इसने इन लोगों को इनवाइट किया।
सेफ है जो भी आए?
जो भी आए सेफ है।
ठीक है,
जी। हाँ जी।
सर, आज जो फायरिंग हुई है देर रात से, ये क्या मामला है पूरा, ये जो बात कासल में हुई है जी?
ਬਾਤ ਅਸਲ में ਜੋ ਜਿਹੜੀ ਫਾਇਰਿੰਗ ਹੋਈ ਹੈ, ਇੱਕ ਮੁੰਡਾ ਸੀਗਾ ਵਰਿੰਦਰ, ਜਿਹਦਾ ਵਿਆਹ ਸੀਗਾ ਇਹਨੇ ਆਪਣੇ ਦੋਸਤ ਇਨਵਾਈਟ ਕੀਤੇ ਸੀਗੇ।
ਜੀ।
ਉਨ ਦੋਸਤਾਂ ਵਿੱਚੋਂ ਦੋ ਵਿਅਕਤੀ ਸੀਗੇ, ਇੱਕ ਦਾ ਨਾਮ ਸ਼ੁਭਮ ਅਗਰਵਾਲ ਹੈ, ਦੂਜੇ ਦਾ ਨਾਮ ਅੰਕੁਰ ਹੈ। ਇਹ ਵੀ ਆਪਣੇ ਦੋਸਤਾਂ ਨਾਲ ਆਏ ਹੋਏ ਸੀਗੇ ਤੇ ਕਿਸੇ ਕਾਰਨਵਸ਼ ਇਹਨਾਂ ਦੀ ਆਪਸ 'ਚ ਤੂ ਤੂ ਮੈਂ ਮੈਂ ਹੋ ਗਈ। ਜਦ ਤੂ ਤੂ ਮੈਂ ਮੈਂ ਹੋ ਗਈ, ਗਾਲੀ ਗਲੋਚ ਸ਼ੁਰੂ ਹੋ ਗਿਆ, ਕੁੱਟਮਾਰ ਸ਼ੁਰੂ ਹੋ ਗਈ ਤੇ ਕੁਝ ਬੰਦੇ ਜਿਹੜੇ ਹੈ ਇਹਨਾਂ ਦੇ ਨਾਲ ਦੇ, ਤਿੰਨ ਤੋਂ ਚਾਰ ਦੇ ਕਰੀਬ, ਉਹਨਾਂ ਦੇ ਕੋਲ ਵੈਪਨ ਵੀ ਸੀਗੇ। ਉਹਨਾਂ ਨੇ ਇੱਕ ਦੂਜੇ ਤੇ ਫਾਇਰ ਕੀਤਾ ਜੀ। ਟੋਟਲ ਫਾਇਰ ਜਿਹੜਾ ਹੋਇਆ ਉਹ 20 ਤੋਂ 25 ਤੱਕ ਫਾਇਰ ਹੋਏ ਆ ਜੀ। ਤੇ ਜਿਹੜੇ ਗੈਸਟ ਸੀਗੇ, ਦੋ ਗੈਸਟ ਲੱਗੀ ਸੀਗੀ ਉਹਨਾਂ ਨੂੰ ਗੋਲੀ, ਹਸਪੀਟਲ ਜਾ ਕੇ ਉਹਨਾਂ ਦੀ ਡੈਥ ਹੋ ਗਈ ਹੈ। ਪੁਲਿਸ ਮੌਕੇ ਤੇ ਪਹੁੰਚ ਗਈ ਸੀ ਕੋਈ 20 ਮਿੰਟਾਂ 'ਚ। ਕੈਸਲ ਜਿਹੜਾ ਹੈ ਪੂਰਾ, ਬਾਥ ਕੈਸਲ ਮੈਰਿਜ ਪੈਲੇਸ, ਉਹ ਸੀਲ ਕਰਤਾ, ਲੋਕਾਂ ਨੂੰ ਆਪਣੇ ਘਰ ਭੇਜਤਾ। ਪਰਚਾ ਦਰਜ ਹੋ ਗਿਆ ਜੀ। 6 ਲੋਕ ਰਾਉਂਡ ਅਪ ਹੋ ਗਏ, ਕੋਈ 6-7 ਹੋਰ ਹੈ ਜਿਹੜੇ ਸੀਸੀਟੀਵੀ ਫੁਟੇਜ 'ਚ ਆਏ ਹੈ, ਜਿਹੜੇ ਰਾਉਂਡ ਅਪ ਕਰਨੇ ਹੈ। ਇਸ ਤੋਂ ਇਲਾਵਾ ਜਿਸ ਬੰਦੇ ਨੇ ਇਨਵਾਈਟ ਦਿੱਤਾ ਸੀਗਾ ਇਹਨਾਂ ਨੂੰ, ਤੇ ਹਿਦਾਇਤ ਬਿਲਕੁਲ ਕਲੀਅਰ ਹੈ ਸਰਕਾਰ ਦੀ ਵੀ ਤੇ ਐਡਮਿਨਿਸਟ੍ਰੇਸ਼ਨ ਦੀ ਵੀ ਕਿ ਵੈਪਨ ਜਿਹੜੇ ਹੈ ਉਹ ਮੈਰਿਜ ਪੈਲੇਸ 'ਚ ਨਹੀਂ ਲੈ ਕੇ ਜਾਣੇ ਹੈ, ਉਹਦੇ ਤੇ ਵੀ।